ਸਤਿ ਸ੍ਰੀ ਅਕਾਲ ਜੀ, ਚੈਨਲ ਦੇ ਆਪ ਜੀ ਸਵਾਗਤ ਹੈ। ਅੱਜ ਦੀ ਤਾਜ਼ਾ ਖਬਰ, ਅਮਰੀਕਾ ਵਿੱਚ ATM ਦੀ ਲੁੱਟ ਦੇ ਦਿਲ ਕੰਬਾਊ ਵਾਰਦਾਤ। ਟੈਕਸਾਸ, ਅਮਰੀਕਾ ਦੇ ਟੈਕਸਸ ਸੂਬੇ ਵਿੱਚ ATM ਦੀ ਲੁੱਟ ਦੀ ਹੈਰਾਨਕੁੰਨ ਵਾਰਦਾਤ ਸਾਹਮਣੇ ਆਈ ਹੈ, ਜਿਸ ਦੌਰਾਨ ਲੁਟੇਰਿਆਂ ਵੱਲੋਂ ਪੂਰਾ 7 ਇਨਕਲੇਵ ਸਟੋਰ ਦਾ ਉਜਾੜ ਦਿੱਤਾ। ਫੋਰਟ ਵਰਥ ਸ਼ਹਿਰ ਦੀ ਪੁਲਿਸ ਨੇ ਦੱਸਿਆ ਕਿ ਚੋਰੀਸ਼ੁਦਾ SUV ਲੈ ਕੇ ਪੁੱਜੇ ਲੁਟੇਰਿਆਂ ਵੱਲੋਂ ਇੱਕ ਨੇ ਸਟੋਰ ਅੰਦਰ ਦਾਖਲ ਹੁੰਦਿਆਂ ਹੀ ਮੈਟਲ ਕੇਬਲ ਵਾਲੀ ਹੁੱਕ ATM ਵਿੱਚ ਕਿਸੇ ਜਗ੍ਹਾ ਵਿੱਚ ਫਸਾ ਦਿੱਤੀ ਤੇ ਬਾਹਰ ਖੜ੍ਹੇ ਉਸਦੇ ਸਾਥੀ ਨੇ ਚੋਰੀਸ਼ੁਦਾ ਗੱਡੀ ਦੇ ਮੈਟਲ ਕੇਬਲ ਖਿੱਚੀ ਅਤੇ ਖਿਲਾਰਾ ਪੈ ਗਿਆ, ਪਰ ਇਸ ਦੇ ਨਾਲ ਹੀ ਡਾਲਰਾਂ ਨਾਲ ਭਰੀਆਂ ਆਟੋਮੈਟਿਕ ਟੇਲਰ ਮਸ਼ੀਨਾਂ ਵੀ ਬਾਹਰ ਆ ਗਈਆਂ। ਪੂਰਾ ਸਟੋਰ ਉਜਾੜ ਕੇ ਲੁਟੇਰੇ ਮੁਲਾਜ਼ਮ ਵਾਲ-ਵਾਲ ਬਚੇ। ਬਾਅਦ ਵਿੱਚ ਲੁਟੇਰਿਆਂ ਨੇ ATM ਵਿੱਚ ਤੇ ਚੋਰੀਸ਼ੁਦਾ ਗੱਡੀ ਨੇੜੇ ਹੀ ਇੱਕ ਸੁੰਨਸਾਨ ਇਲਾਕੇ ਵਿੱਚ ਛੱਡ ਕੇ ਫਰਾਰ ਹੋ ਗਏ। ਜਾਂਚਕਰਤਾ ਦਾ ਮੰਨਣਾ ਹੈ ਕਿ ਵਾਰਦਾਤ ਦੌਰਾਨ ਵਰਤੀ ਗਈ ਲੁੱਟ ਦੀ ਵਾਰਦਾਤ ਤੋਂ ਤਕਰੀਬਨ ਇੱਕ ਘੰਟਾ ਪਹਿਲਾਂ ਡੈਲਸ ਇੱਕ ਅਪਾਰਟਮੈਂਟ ਕੰਪਲੈਕਸ ਵਿੱਚ ਚੋਰੀ ਕੀਤੀ ਗਈ। ਇਸੇ ਦੌਰਾਨ ਵਾਈਟ ਸੈਟਲਮੈਂਟ ਪੁਲਿਸ ਦੇ ਮੁਖੀ ਕ੍ਰਿਸਟੋਫਰ ਕੁੱਕ ਨੇ ਦੱਸਿਆ ਕਿ ਡੈਲਸ ਫੋਰਟ ਵਰਥ ਇਲਾਕੇ ਵਿੱਚ ਇੱਕ ਹੋਰ ATM ਨੂੰ ਬਿਲਕੁਲ ਹੀ ਇਸੇ ਤਰ੍ਹਾਂ ਲੁੱਟਣ ਦਾ ਯਤਨ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਕਨਵੀਨੀਅੰਸ ਸਟੋਰਾਂ ਤੇ ਲੱਗੇ ATM ਲੁੱਟਣ ਦੀ ਵਾਰਦਾਤਾਂ ਨੂੰ ਲਗਾਤਾਰ ਵਾਧਾ ਹੋ ਰਿਹਾ ਹੈ। ਟੈਕਸਸ ਫੋਰਟ ਦੇ ਵਰਥ ਵਿੱਚ ਵਾਪਰੀ ਵਾਰਦਾਤ ਨੂੰ ਸ਼ੱਕੀਆਂ ਦੀ ਭਾਲ ਜਾਰੀ ਹੈ। ਵਾਰਦਾਤ ਨੂੰ ਬੇਹੱਦ ਹੌਲਨਾਕ ਕਰਾਰ ਦਿੰਦਿਆਂ ਹੋਇਆਂ ਉਹਨਾਂ ਕਿਹਾ ਕਿ ਸਟੋਰ ਖੁੱਲ੍ਹਾ ਸੀ ਅਤੇ ਮਸ਼ੀਨ ਖਿੱਚਣ ਦੇ ਤਰੀਕੇ ਦੌਰਾਨ ਸਟੋਰ ਮੁਲਾਜ਼ਮਾਂ ਨੂੰ ਗੰਭੀਰ ਸੱਟਾਂ ਫੇਟ ਵੱਜ ਸਕਦੀ ਸੀ। ਪਰ ਇਸੇ ਦੌਰਾਨ ਪੁਲਿਸ ਨੇ ਸ਼ੱਕੀਆਂ ਦਾ ਹੁਲੀਆ ਜਾਰੀ ਕਰਦਿਆਂ ਦੱਸਿਆ ਕਿ ਦੋਵਾਂ ਦੇ ਕਾਲੇ ਰੰਗ ਦੀਆਂ ਹੁੱਡੀਆਂ ਵਾਲੀਆਂ ਸਵੈਟਰਜ਼ ਅਤੇ ਕਾਲੀਆਂ ਪੈਂਟਾਂ ਪਾਈਆਂ ਹੋਈਆਂ ਸਨ, ਜਦੋਂ ਕਿ ਚਿਹਰੇ ਨਕਾਬ ਨਾਲ ਢੱਕੇ ਹੋਏ ਸਨ। ਦੋਵਾਂ ਦੇ ਦਸਤਾਨਿਆਂ ਦਾ ਰੰਗ ਸੰਤਰੀ ਦੱਸਿਆ ਜਾ ਰਿਹਾ ਹੈ। ਇੱਕ ਸ਼ੱਕੀ ਚਿੱਟੇ ਸਨੀਕਰਜ਼, ਜਦਕਿ ਦੂਜੇ ਦੇ ਕਾਲੇ ਸਨੀਕਰਜ਼ ਪੈਰੀਂ ਪਾਏ ਹੋਏ ਸਨ। ਟੈਕਸਾਸ, ਅਮਰੀਕਾ ਦੇ ਟੈਕਸਸ ਸੂਬੇ ਵਿੱਚ ATM ਦੇ ਲੁੱਟਣ ਦੀ ਹੈਰਾਨੀਕੁੰਨ ਵਾਰਦਾਤ ਨੂੰ ਸਾਹਮਣੇ ਆਈ ਤੇ ਇਸ ਨਾਲ ਲੁਟੇਰਿਆਂ ਨੂੰ ਪੂਰਾ 7 ਇਨਕਲੇਵ ਸਟੋਰ ਹੀ ਉਜਾੜ ਦਿੱਤਾ। ਫੋਰਟ ਵਰਥ ਸ਼ਹਿਰ ਦੀ ਪੁਲਿਸ ਨੇ ਦੱਸਿਆ ਕਿ ਚੋਰੀਸ਼ੁਦਾ SUV ਲੈ ਕੇ ਪੁੱਜੇ ਲੁਟੇਰਿਆਂ ਵੱਲੋਂ ਇੱਕ ਦੀ ਸਟੋਰ ਅੰਦਰ ਦਾਖਲ ਹੁੰਦਿਆਂ ਹੀ ਮੈਟਲ ਕੇਬਲ ਵਾਲੀ ਹੁੱਕ ATM ਵਿੱਚ ਕਿਸੇ ਜਗ੍ਹਾ ਫਸਾ ਲਈ ਅਤੇ ਬਾਹਰ ਖੜ੍ਹੇ ਉਸਦੇ ਸਾਥੀ ਨੇ ਚੋਰੀਸ਼ੁਦਾ ਗੱਡੀ ਦੇ ਮੈਟਲ ਕੇਬਲ ਖਿੱਚੀ ਤਾਂ ਖਿਲਾਰਾ ਪੈ ਗਿਆ। ਇਸੇ ਦੇ ਨਾਲ ਡਾਲਰਾਂ ਨਾਲ ਭਰੀ ਆਟੋਮੈਟਿਕ ਟੇਲਰ ਮਸ਼ੀਨ ਵੀ ਬਾਹਰ ਆ ਗਈ। ਧੰਨਵਾਦ ਜੀ, ਖਬਰਾਂ ਜੁੜਨ ਲਈ ਬਣੇ ਰਹੋ, ਖਬਰਾਂ ਨੂੰ ਸ਼ੇਅਰ ਤੇ ਲਾਈਕ ਕਰ ਦਿਓ।